ਕੀ ਹਾਲ ਚਾਲ ਆ ਦੋਸਤੋ? ਘੈਂਟ ਹੈ। ਤੇ ਬਾਈ ਜੀ, ਆਪਾਂ ਕਰਨ ਲੱਗੇ ਆ vlog ਦੀ ਸਟਾਰਟਿੰਗ। ਤੇ ਇਹ ਬੱਚਾ ਕਿੱਧਰ ਗਿਆ ਜਿਹੜਾ ਬਿਮਾਰ ਸੀ ਬੱਚਾ? ਆ ਬੈਠਾ, ਇਹਨੂੰ ਫੜੀਏ ਤੇ ਦਵਾਈ ਦੇਈਏ। ਲਓ ਜੀ, ਫੜ ਲਿਆ। ਇਹ ਬੱਚਾ ਬਾਈ ਸੁੱਕ ਗਿਆ ਤੇ ਹੁਣ ਤਾਂ ਸੈੱਟ, ਅੱਗੇ ਤਾਂ ਬੜਾ ਬੁਰਾ ਹਾਲ ਸੀ ਇਹਦਾ। ਤੇ ਅੱਜ ਬਾਈ ਜੀ ਆਪਾਂ ਕੋਈ ਜਾਨਵਰ ਨਹੀਂ ਪਾਇਆ, ਕਿਉਂਕਿ ਪਹਿਲਾਂ ਸੁਸਾਇਟੀ ਦੀਆਂ ਕਾਪੀਆਂ ਕੂਪੀਆਂ ਬਣੀਆਂ ਸੀ, ਉੱਧਰ ਜਾਣਾ ਪੈ ਗਿਆ। ਇਹਨੂੰ ਦਈਏ ਦਵਾਈ। ਅੱਜ ਤੁਹਾਨੂੰ ਜਾਨਵਰ ਹੀ ਦਿਖਾਵਾਂਗੇ, ਜਾਨਵਰ ਦਿਖਾ ਕੇ ਵੇਲਾ ਪੂਰਾ ਕਰਾਂਗੇ, vlog ਕਰਾਂਗੇ ਪੂਰਾ। ਹੁਣ ਦਿਨ ਲੱਗਣਗੇ ਤਾਂ ਫੇਰ ਹੀ vlog ਚੱਜ ਨਾਲ ਬਣਿਆ ਕਰੂਗਾ। ਇਹ ਜਿਹੜਾ ਸੁੱਕਿਆ ਬੱਚਾ, ਇਹਨੂੰ ਦਵਾਈ ਦੇ ਕੇ ਪਾਤਾ ਆਪਾਂ ਧੁੱਪੇ। ਤੇ ਇੱਕ ਬੱਚਾ ਹੋਰ ਆ, ਉਹ ਥੋੜ੍ਹਾ ਜਿਹਾ ਸੁੱਕਿਆ ਤਾਂ ਨਹੀਂ, ਪ੍ਰੋਬਲਮ ਉਹਨੂੰ ਵੀ ਹੋਈ ਪਈ ਆ ਤੇ ਦਵਾਈ ਉਹਦੇ ਵਾਸਤੇ ਵੀ ਭਰ ਲਈ ਆ। ਤੇ ਉਹ ਆਹ ਖੁੱਡੇ 'ਚ ਆ, ਇਹ ਉਹ ਬੈਠਾ ਸਾਹਮਣੇ, ਇਹਨੂੰ ਵੀ ਦਵਾਈ ਦੇ ਦਈਏ ਆਪਾਂ। ਤੇ ਇਹਨੂੰ ਇੱਥੇ ਹੀ ਛੱਡ ਦਿਆਂਗੇ, ਇਹਨੂੰ ਬਾਹਰ ਨਹੀਂ ਕੱਢਦੇ ਧੁੱਪੇ, ਕਿਉਂਕਿ ਵੱਡੇ ਖੁੱਡੇ 'ਚ ਆ ਗਏ। ਉਹ ਬੈਠਾ ਗੁਲਾਬੀ ਘੰਡ ਵਾਲਾ, ਇਹ ਵੀ ਇਕੱਠਾ ਜਿਹਾ ਹੋ ਕੇ ਬਹਿੰਦਾ, ਤੇ ਇਹਨੂੰ ਵੀ ਆਪਾਂ ਦਵਾਈ ਦੇ ਦਈਏ। ਤੇ ਇੱਕ ਉਹ ਸ਼ਾਹ ਅੱਖਾਂ ਬੈਠਾ, ਉਹਨੂੰ ਵੀ ਥੋੜ੍ਹੀ ਜਿਹੀ ਦਵਾਈ ਦੇਣੀ ਆ। ਦੋ ਬੱਚੇ ਆ ਤੇ ਦਵਾਈ ਮੇਰੇ ਕੋਲ ਇਹਨਾਂ ਜੋਗਰੀ ਹੈਗੀ ਆ, ਤੇ ਇਹਨਾਂ ਨੂੰ ਦੇ ਦਈਏ ਦਵਾਈ ਤੇ ਫੇਰ ਦੇਖਦੇ ਆ ਕੀ ਬਣਦਾ। ਲਓ ਜੀ ਬਾਈ, ਇੱਕ ਹੋਰ ਖੁਸ਼ਖਬਰੀ ਵਾਲੀ ਗੱਲ ਹੋ ਗਈ। ਖੁਸ਼ਖਬਰੀ ਵਾਲੀ ਗੱਲ ਕੀ ਹੋ ਗਈ? ਹਰੀਆਂ ਬਗਲਾਂ ਵਾਲੇ ਨੇ ਦੂਜਾ ਅੰਡਾ ਵੀ ਲਾਹ ਲਿਆ ਤੇ ਇਹਦੇ ਆਪਾਂ ਅੰਡੇ ਬਦਲਣੇ ਆ। ਤੇ ਆਂਡੇ ਚੱਕ, ਆਂਡਾ ਬਦਲ ਦਈਏ। ਤੇ ਲਓ ਜੀ, ਹੁਣ ਤਾਂ ਦੋਵੇਂ ਅੰਡੇ ਉਹੀ ਹੋਏ ਗਏ। ਤੇ ਇਹ ਹੁਣ ਜਿਹੜੇ ਹੁਣ ਆਂਡੇ ਲਾਊਗੀ ਤੇ ਚਲੋ ਇਹ ਇਹਦੇ ਥੱਲੇ ਹੀ ਰਹਿਣਗੇ। ਤੇ ਉਹ ਲਾਲ ਚੀਨੀ ਕਬੂਤਰੀ ਆ ਬੈਠੀ, ਇਹਦੇ ਥੱਲੇ ਬਦਲਿਆ ਸੀ ਪਹਿਲਾਂ ਇੱਕ ਅੰਡਾ, ਹੁਣ ਦੂਜਾ ਵੀ ਰੱਖ ਦਈਏ। ਲਓ ਜੀ, ਪੱਠਿਆਂ ਦਾ ਟਾਈਮ ਹੋ ਗਿਆ। ਮੈਂ ਕਿਹਾ ਪਹਿਲਾਂ ਪੱਠੇ ਪਾਉਣ ਤੋਂ ਨਾ ਆਪਾਂ ਪਸ਼ੂਆਂ ਨੂੰ ਪੱਠੇ ਪਾਉਣ ਤੋਂ ਪਹਿਲਾਂ ਆਪਾਂ ਦਾਣਾ ਪਾਣੀ ਪਾ ਦਈਏ। ਲਿਆਵਾਂ ਇਹਨਾਂ ਦੀਆਂ ਟਰੇਆਂ ਪਈਆਂ, ਆ ਪਈਆਂ ਟਰੇਆਂ ਵੀ ਚੱਲੀਏ ਚੱਕ ਚੱਕ, ਤੇ ਫਿਰ ਇਹਨਾਂ ਨੂੰ ਪਾ ਕੇ ਦਾਣਾ ਪਾਣੀ, ਫਿਰ ਉਹ ਤੋਂ ਬਾਅਦ ਪਾਵਾਂਗੇ ਪੱਠੇ। ਚਲੋ ਜੀ, ਆਪਾਂ ਦਾਣਾ ਪਾਣੀ ਪਾ ਦਈਏ, ਫਿਰ ਮਿਲਦੇ ਆ। ਲਓ ਜੀ ਬਾਈ ਜੀ, ਹੁਣ ਤੁਹਾਨੂੰ ਨਾ ਮੈਂ ਚੀਜ਼ਾਂ ਵਿਖਾਉਣ ਲੱਗਿਆ, ਮੈਂ ਵੜਨ ਲੱਗਿਆ ਖੁੱਡੇ 'ਚ, ਠੀਕ ਹੈ ਜੀ। ਆਏ ਹਾਏ, ਆਹ ਤਾਂ ਬੈਠਾ ਡੱਬੀ ਦਾ ਬੱਚਾ ਨਿੱਕਾ, ਚੱਲ ਇਹਦਾ ਤਾਂ ਕੀ ਵਿਖਾਉਣਾ। ਆਏ ਹਾਏ ਹਾਏ ਹਾਏ, ਆਹ ਬੱਚੇ ਬੈਠੇ ਆ ਚੀਨੀ ਦੇ।
ਲਓ ਜੀ ਬਾਈ, ਬੱਚੇ ਵੇਖੋ ਬਾ ਕਮਾਲ ਆ। ਇਹਦੇ ਤਿੰਨ ਪਹਿਲਾਂ ਹੈਗੇ ਮੇਰੇ ਕੋਲੇ, ਦੋ ਆ ਹੋ ਗਏ, ਸੁੱਖ ਨਾਲ ਸਿਰੇ ਚੜ੍ਹ ਜਾਣ ਤੇ ਪੰਜ ਬੱਚੇ ਹੋ ਜਾਣਗੇ ਮਾਲਕ ਦੀ ਮਿਹਰ ਨਾਲ, ਤੇ ਬਹੁਤ ਚੰਗੇ ਵੀ ਬਹੁਤ ਉੱਡਦੇ ਆ। ਆਹ ਕਲਕੱਤਾ ਵਾ ਤੇ ਇਹਨਾਂ ਦੀ ਮੈਂ ਫੋਟੋ ਲੈ ਲਾਂ ਇੱਕ ਥੰਬਨੇਲ ਪਿਕਚਰ ਵਾਸਤੇ। ਬਈ ਦਾਣਾ ਪਾਣੀ ਛਕ ਲਿਆ ਇਹਨਾਂ ਨੇ, ਦਾਣੇ ਕੱਢ ਦਈਏ ਬਾਹਰ। ਲਓ ਜੀ, ਇਹਨਾਂ ਨੂੰ ਹੁਣ ਦਵਾਈ ਦੂਈ ਲਾਵਾਂਗੇ ਆਪਾਂ। ਲਓ ਜੀ ਬਾਈ, ਇੱਕ ਨਾ ਇਹਦੇ ਚ ਬਾਕਮਾਲ ਬੱਚਾ ਬੈਠਾ ਉਰਾ ਹੀ। ਬਾਈ ਕਿਆ ਬੱਚਾ ਯਾਰ, ਮੈਂ ਨਾ ਆਹ ਵੇਖੋ, ਲੱਗਦਾ ਨਾ ਪਤਾ ਵੀ ਕੋਈ ਚੀਜ਼ ਹੈਗੀ। ਇਹਦਾ ਭਰਾ ਦੋ ਅੱਗੇ ਹੈਗੇ ਆ, ਬਹੁਤ ਚੰਗੇ ਉੱਡੇ ਆ। ਤੇ ਇਹ ਵੱਡਾ ਹੋ ਗਿਆ ਥੋੜ੍ਹਾ ਜਿਹਾ, ਇਹਨੂੰ ਜਾਲ 'ਚ ਪਾਵਾਂਗੇ, ਲਿਆਵਾਂਗੇ ਫਿਰ ਉਹ ਤੋਂ ਬਾਅਦ। ਇਹ ਤਾਂ ਵੱਡਾ ਹੋ ਗਿਆ ਜ਼ਿਆਦਾ ਹੀ। ਤੇ ਆਹ ਕਬੂਤਰ ਤੇ ਸ਼ਾਰਟ ਵੀਡੀਓ ਬਣਾ ਲਈਏ ਆਪਾਂ ਇਹਨਾਂ 'ਚ ਫੜ ਕੇ ਵੀ ਕਿਹਦੀ ਕਿਹਦੀ ਬਣਾਉਣੀ ਆ। ਲਓ ਜੀ, ਸ਼ਾਮ ਦਾ ਟਾਈਮ ਆ ਤੇ ਕੱਲ੍ਹ ਨੂੰ ਜਵਾਕਾਂ ਨੂੰ ਕੱਪੜੇ ਦਵਾਉਣ ਜਾਣਾ, ਵਿਆਹ ਆਇਆ ਪਿਆ। ਤੇ ਮੈਂ ਕਿਹਾ ਯਾਰ ਪੱਠੇ ਵੱਢ ਕੇ ਸੱਟ ਜੀਏ। ਤੇ ਦਾਤਰੀ ਇੱਥੇ ਆਪਣੇ ਕੋਈ ਪੱਠੇ ਲੈਣ ਆਇਆ ਸੀ, ਦਾਤਰੀ ਉਹ ਘਰੇ ਰੱਖ ਗਿਆ, ਦਾਤਰੀ ਉਹਨੇ ਘਰੇ ਰੱਖਤੀ। ਤੇ ਆਹ ਜਿਹੜੀ ਜਮੀ ਆ, ਇਹ ਕੋਰ ਤੇ ਹੀ ਖੜ੍ਹੇ ਆ ਸਾਰੇ ਪੱਠੇ। ਉਹ ਤਾਂ ਚੱਲ ਪਹਿਲਾਂ ਵਾਲੇ ਆ, ਸਾਰੇ ਪੱਠੇ ਕੋਰ ਖੜ੍ਹੇ ਆ, ਮੀਂਹ ਤੇ ਹੀ ਸੀਗੇ। ਤੇ ਉਹ ਆ ਗਿਆ ਪਹਿਲਵਾਨ ਦਾਤੀ ਲੈ ਕੇ, ਆਇਆ ਆਇਆ ਭੱਜ ਕੇ। ਬਾਈ ਜੀ, ਕੁਛ ਪੱਠੇ ਵੱਢਤੇ ਤੇ ਕੁਛ ਪਏ ਸੀ। ਚਲੋ ਠੀਕ ਆ ਬਾਈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ।